ਪੰਜਾਬ ਦਾ ਇੱਕ ਪਿੰਡ ਅਜਿਹਾ ਵੀ ਹੈ ਲੋਕਾਂ ਤੋਂ ਕੀ ਕੋਈ ਨਦੀ ਵਗਦੀ ਸੀ ਇੱਥੋਂ ਦੀ?
ਨਦੀ ਪਰਾਂ ਨਹੀਂ ਹੁੰਦੀ ਨਾ, ਪਰਾਂ ਪਰਾਂ ਵੀ ਨਦੀ ਹੁੰਦੀ ਮਾੜੀ ਮੋਟੀ।
ਅੱਛਾ, ਠੀਕ ਹੈ ਜੀ,
ਉਹ ਪਰਾਂ ਵੀ ਆਲੂ ਜ਼ਮੀਨ ਦਾ ਵੀ।
ਠੀਕ ਹੈ, ਠੀਕ ਹੈ ਜੀ।
ਹਾਂ,
ਸਰਕਾਰ ਦਾ ਕੋਈ ਇੱਥੇ ਜਿਹੜਾ ਅਫਸਰ ਕਹਿ ਦਈਏ, ਕੋਈ ਪ੍ਰਸ਼ਾਸਨ ਅਧਿਕਾਰੀ ਆਉਂਦੇ ਨੇ ਜੀ?
ਕੋਈ ਅਫਸਰ ਨਹੀਂ ਆਇਆ ਜੀ ਇੱਥੇ। ਪੈਸੇ ਆਉਂਦੇ ਨੇ, ਕਹਿੰਦੇ ਰਿਪੇਅਰ ਦੇ ਦੇ।
ਆਪਾਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਵੀ ਇੱਥੇ ਕੋਈ ਨਾ ਕੋਈ ਪਹਿਲਾਂ ਕੋਈ ਦੁਨੀਆ ਵਸਦੀ ਹੋਣੀ, ਕੋਈ ਲੋਕ ਰਹਿੰਦੇ ਹੋਣੇ, ਇਸ ਹਿਸਾਬ ਤੋਂ ਤਾਂ ਲੱਗਦਾ।
ਕੋਈ ਲੱਗਦਾ ਵੀ ਹੋਇਆ ਕੋਈ ਮਾੜੇ ਮੋਟੇ ਹੱਡ ਹੁੱਡ ਜਿਹੇ ਨਿਕਲਦੇ ਨਾ ਗਲੇ ਹੋਏ ਵਿੱਚੋਂ ਪੁਰਾਣੇ ਜੇ।
ਹੂੰ ਹੂੰ ਹੂੰ
ਤੋਂ ਪੱਥਰ ਵਿੱਚ ਕੁੱਜੇ ਵੀ ਨਿਕਲਦੇ ਨੇ, ਵੱਡੇ ਵੱਡੇ ਗਾਗਰਾਂ ਨਿਕਲਦੀਆਂ ਨੇ। ਲਾਲ ਕੱਪੜੇ ਨੇ।
ਅੱਛਾ ਅੱਛਾ ਜੀ।
ਹਾਂ ਜੀ।
ਕੁਝ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਇਹ ਇੱਕ ਥੇਹ ਹੋਈ ਜਗ੍ਹਾ, ਥੇਹ ਕਹਿ ਦਿੰਦੇ ਆ ਜਦੋਂ ਕਿਸੇ ਤੇ ਜਗ੍ਹਾ ਤੇ ਪਿੰਡ ਦਬਿਆ ਹੁੰਦਾ ਪੁਰਾਣਾ, ਉਸ ਤੋਂ ਬਾਅਦ ਕੋਈ ਬਹੁਤ ਪੰਜਾਬ ਦੇ ਵਿੱਚ ਇਹੋ ਜਿਹੀਆਂ ਜਗ੍ਹਾ ਨੇ। ਤੇ ਜਿਹੜੀ ਅੱਜ ਮੈਂ ਜਗ੍ਹਾ ਤੁਹਾਨੂੰ ਦਿਖਾਊਂਗਾ ਉਹ ਥੇਹ ਹੋਏ ਦੀਆਂ ਕੁਝ ਨਿਸ਼ਾਨੀਆਂ ਇੱਥੇ ਮੌਜੂਦ ਨੇ ਤੇ ਲੱਗਦਾ ਵੀ ਇੱਥੇ ਕੋਈ ਪਹਿਲਾਂ ਇਨਸਾਨੀ ਜ਼ਿੰਦਗੀ ਰਹਿੰਦੀ ਹੋਣੀ, ਕੋਈ ਇਨਸਾਨ ਰਹਿੰਦੇ ਹੋਣੇ। ਆਹ ਛੋਟੇ ਛੋਟੇ ਇਹਨੂੰ ਆਹ ਮੈਂ ਕੱਢ ਕੇ ਦਿਖਾ ਰਿਹਾ, ਕੈਮਰਾਮੈਨ ਸਾਹਿਬ ਦੇਖਣਗੇ, ਇਹ ਚੀਜ਼ਾਂ ਨਿਕਲਦੀਆਂ ਨੇ ਇਸ ਜਗ੍ਹਾ ਤੋਂ ਥੇਹ ਹੋਏ ਚੋਂ। ਠਿੱਕਰੀਆਂ, ਇਹਨੂੰ ਘੜੇ ਵੀ ਕਹਿ ਦਿੰਦੇ ਆ ਤੇ ਕੋਈ ਤੌੜੇ ਕਹਿ ਦਿੰਦਾ, ਕੋਈ ਤੌਲੇ ਕਹਿ ਦਿੰਦਾ। ਤੇ ਹੋਰ ਵੀ ਜੇ ਤੁਹਾਨੂੰ ਚੀਜ਼ਾਂ ਦਿਖਾ ਦਾਂ ਅੱਗੇ ਅੱਗੇ, ਆਹ ਸਾਰੀਆਂ ਇੱਥੇ ਇੱਕ ਥੇਹ ਹੋਏ ਪਿੰਡ ਦੀਆਂ ਨਿਸ਼ਾਨੀਆਂ ਨੇ। ਤੇ ਸੱਚਾਈ ਕੀ ਹੈ ਇਹਦੇ ਬਾਰੇ ਅਸੀਂ ਦਾਅਵਾ ਨਹੀਂ ਕਰਦੇ, ਪਰ ਫਿਲਹਾਲ ਜਿਹੜੀਆਂ ਕੁਝ ਨਿਸ਼ਾਨੀਆਂ ਨੇ ਉਹਨਾਂ ਤੋਂ ਪਤਾ ਲੱਗ ਜਾਂਦਾ ਕਿ ਇੱਕ ਟਿੱਬੇ ਦੇ ਉੱਤੇ ਆ ਬਹੁਤ ਚੀਜ਼ਾਂ ਠਿੱਕਰੀਆਂ ਤੁਹਾਨੂੰ ਮੌਜੂਦ ਮਿਲਣਗੀਆਂ। ਇਹ ਨਿਸ਼ਾਨੀਆਂ ਨੇ ਇਸ ਦੇ ਗਵਾਹ ਨੇ ਕਿ ਇੱਥੇ ਕੋਈ ਇਨਸਾਨੀ ਜ਼ਿੰਦਗੀ ਹੈਗੀ ਸੀ ਪਹਿਲਾਂ। ਤੇ ਆਹ ਸਾਰੀਆਂ ਚੀਜ਼ਾਂ ਇੱਥੇ ਭਾਂਡੇ ਨਿਕਲਦੇ ਨੇ। ਜੇ ਇਹਦੀ ਵੱਡੇ ਪੱਧਰ ਤੇ ਜਾਂਚ ਕੀਤੀ ਜਾਵੇ, ਸਰਕਾਰ ਕੋਈ ਜਾਂਚ ਕਰਵਾਵੇ, ਤਾਂ ਇੱਥੋਂ ਬਹੁਤ ਕੁਝ ਨਿਕਲਣ ਦੀਆਂ ਸੰਭਾਵਨਾ ਨੇ। ਸੋ ਆਹ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਸਕਰੀਨ ਤੋਂ ਦਿਖਾ ਰਿਹਾ। ਮੈਂ ਕੋਸ਼ਿਸ਼ ਕਰੂੰਗਾ ਕਿ ਇੱਕ ਇੱਥੇ ਹੋਰ ਚੀਜ਼ ਹੈ, ਇੱਕ ਬੁਰਜ ਹੈ। ਇੱਥੋਂ ਦੇ ਲੋਕ ਦੱਸਦੇ ਨੇ, ਇੱਥੋਂ ਦੇ ਵਸਿੰਦੇ ਦੱਸਦੇ ਨੇ ਕਿ ਇਹ 12 ਤੋਂ 15 ਫੁੱਟ ਦਾ ਉੱਚਾ ਕੋਈ ਬੁਰਜ ਹੈ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਰਾਜੇ ਮਹਾਰਾਜਿਆਂ ਦਾ ਸਮਾਂ ਸੀ, ਉਦੋਂ ਇਸ ਪਿੰਡ ਦੇ ਸੇਧ ਦੇ ਵਿੱਚ 12 ਕੋਹ ਦੀ ਦੂਰੀ ਤੇ ਉਹ ਚਾਰ ਬੁਰਜ ਨੇ। 12 ਕੋਹ ਤੇ ਇਹ, ਉਦੋਂ 12 ਕੋਹ ਤੇ ਫੇਰ ਇੱਕ, ਫੇਰ 12 ਕੋਹ ਤੇ ਇੱਕ, ਇਸ ਤਰ੍ਹਾਂ ਕਰਕੇ ਇਹ ਲੜੀਵਾਰ ਚਾਰ ਸੀ।
ਦੱਸਣ ਵਾਲੇ ਦੱਸਦੇ ਨੇ ਕਿ ਇਸ ਬੁਰਜ ਦੇ ਉੱਤੇ ਖੜ੍ਹ ਕੇ ਇੱਕ ਢੋਲ ਦਾ ਡੱਗਾ ਲਾਇਆ ਜਾਂਦਾ ਸੀ ਉਹਨਾਂ ਵੇਲਿਆਂ ਦੇ ਵਿੱਚ ਨੇੜੇ ਤੇੜੇ ਦੇ ਪਿੰਡਾਂ ਨੂੰ ਸੁਨੇਹਾ ਲਾਉਣ ਵਾਸਤੇ, ਤੇ ਜਦੋਂ ਕੋਈ ਰਾਜੇ ਦੀ ਕਚਹਿਰੀ ਲੱਗਦੀ ਹੋਣੀ ਕਿਤੇ ਤਾਂ ਉੱਥੇ ਉਹ ਲੋਕਾਂ ਨੂੰ ਇਕੱਠੇ ਕਰਨ ਵਾਸਤੇ, ਕੋਈ ਵਿਸ਼ੇਸ਼ ਸੱਦਾ ਦੇਣ ਵਾਸਤੇ ਇੱਥੇ ਖੜ੍ਹ ਕੇ ਨਗਾਰੇ ਤੇ ਢੋਲ ਵਜਾਇਆ ਜਾਂਦਾ ਸੀ ਬੁਰਜ ਦੇ ਉੱਤੇ। ਤੇ ਨਾਲ ਦੀ ਨਾਲ ਜਿਹੜਾ ਇੱਕ ਟਿੱਬਾ, ਹੁਣ ਤਾਂ ਕਿਉਂਕਿ ਅੱਜ ਦਾ ਜਿਹੜਾ ਯੁੱਗ ਹੋ ਗਿਆ, ਬਹੁਤ ਇਹ ਪੁਰਾਣੇ ਸਮੇਂ ਦੀ ਗੱਲ ਹੈ, ਕਿਤੇ ਜ਼ਮੀਨਾਂ ਪੱਧਰਾ ਹੋ ਚੁੱਕੀਆਂ ਨੇ, ਪਰ ਫਿਰ ਵੀ ਇੱਥੇ ਇੱਕ ਇਤਿਹਾਸਕ ਚੀਜ਼ ਆ ਬੁਰਜ, ਜਿਹੜਾ ਆਪਣੀਆਂ ਨਿਸ਼ਾਨੀਆਂ ਦੱਸਦਾ ਹੋਇਆ ਨਜ਼ਰ ਆ ਰਿਹਾ। ਤੇ ਇੱਥੋਂ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਲੈ ਕੇ ਚੱਲਦਾ ਉਸ ਬੁਰਜ ਦੇ ਕੋਲੇ, ਤੇ ਉਹ ਬੁਰਜ ਦੇਖੋਗੇ ਜਿਹੜਾ ਬਹੁਤ ਉੱਚਾ ਪੁਰਾਤਨ ਵੇਲੇ ਦਾ ਬੁਰਜ ਹੈ, ਨਾਨਕਸ਼ਾਹੀ ਇੱਟਾਂ ਦੇ ਨਾਲ ਬਣਿਆ ਹੋਇਆ ਬੁਰਜ, ਉਹ ਬੁਰਜ ਵੀ ਤੁਹਾਨੂੰ ਦਿਖਾਊਂਗਾ। ਪੰਜਾਬ ਦਾ ਇੱਕ ਪਿੰਡ ਅਜਿਹਾ ਵੀ ਜਿੱਥੇ ਪੁਰਾਣੀਆਂ ਇਤਿਹਾਸਕ ਚੀਜ਼ਾਂ ਜਿਹੜੀਆਂ ਅਲੋਪ ਹੋ ਚੁੱਕੀਆਂ ਨੇ, ਉਹ ਵੀ ਇਸ ਜਗ੍ਹਾ ਤੇ ਮੌਜੂਦ ਨੇ। ਦੱਸਣ ਵਾਲੇ ਦੱਸਦੇ ਨੇ ਕਿ ਇਸ ਜਗ੍ਹਾ ਤੋਂ ਇੱਕ ਹੰਸਾ ਨਾਂ ਦੀ ਨਦੀ ਵਗਦੀ ਹੁੰਦੀ ਸੀ ਪੁਰਾਣੇ ਸਮਿਆਂ ਦੇ ਵਿੱਚ। ਇਹ ਕਈ ਸੌ ਸਾਲ ਪਹਿਲਾਂ ਦੀ ਗੱਲ ਆ। ਤੇ ਨਾਲ ਇੱਥੇ ਇਤਿਹਾਸ ਦੇ ਵਿੱਚ ਦਰਜ ਇੱਕ ਗਵਾਹ ਵੀ ਮੌਜੂਦ ਹੈ। ਗਵਾਹ ਕੀ ਹੈ? ਕੈਮਰਾਮੈਨ ਸਾਹਿਬ ਨੂੰ ਕਹਿ ਦਿੰਦਾ ਕਿ ਉਧਰ ਦਾ ਦ੍ਰਿਸ਼ ਦਿਖਾ ਦੇ। ਇੱਕ 20 ਤੋਂ 25 ਫੁੱਟ ਦਾ ਬੁਰਜ ਤੁਹਾਨੂੰ ਦਿਖਦਾ ਹੋਊਗਾ। ਉਸ ਬੁਰਜ ਦੇ ਨਾਲ ਕੀ ਇਤਿਹਾਸ ਜੁੜਿਆ ਹੋਇਆ, ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸੋ ਦਰਸ਼ਕੋ, ਬਹੁਤ ਵੱਡੀ ਗੱਲ ਹੈ ਕਿ ਜਿੱਥੇ ਸਰਕਾਰਾਂ ਪੁਰਾਤਨ ਇਤਿਹਾਸਕ ਚੀਜ਼ਾਂ ਨੂੰ ਸੰਭਾਲਣ ਤੇ ਲੱਗੀ ਹੋਈ ਆ, ਇਹ ਉਹ ਚੀਜ਼ਾਂ ਨੇ ਜਿਹੜੀਆਂ ਇੱਕ ਵਿਰਾਸਤ ਦਾ ਇਤਿਹਾਸ ਸਮੋਈ ਬੈਠੀਆਂ ਨੇ, ਇਹ ਖੰਡਰ ਦਾ ਰੂਪ ਧਾਰਨ ਕਰ ਚੁੱਕੇ ਨੇ। ਦੱਸਣ ਵਾਲੇ ਦੱਸਦੇ ਨੇ ਕਿ ਜਿਹੜਾ ਮੇਰੇ ਪਿੱਛੇ ਦੇ ਦ੍ਰਿਸ਼ ਤੁਸੀਂ ਇੱਕ ਬੁਰਜ ਦੇਖ ਰਹੇ ਹੋ, ਇਹਦੇ ਨਾਲ ਦੇ ਇਸ ਏਰੀਏ ਦੇ ਵਿੱਚ 4 ਬੁਰਜ ਨੇ ਜਿਹੜੇ 12 ਕੋਹ ਦੀ ਦੂਰੀ ਤੇ ਨੇ। 12 ਕੋਹ ਤੇ ਪਹਿਲਾ, 12 ਕੋਹ ਤੇ ਫੇਰ ਉਸ ਤੋਂ ਬਾਅਦ 12 ਕੋਹ ਤੇ। ਦੱਸਣ ਵਾਲੇ ਇਹ ਵੀ ਦੱਸਦੇ ਨੇ ਕਿ ਇਸ ਜਗ੍ਹਾ ਦੇ ਉੱਤੇ ਇੱਕ ਕੱਚੀ ਪੌੜੀ ਚੜ੍ਹਦੀ ਸੀ, ਉੱਪਰ ਕੋਈ ਢੋਲ ਲੈ ਕੇ ਬੰਦਾ ਚੜ੍ਹਦਾ ਸੀ, ਢੋਲ ਵਜਾਉਂਦਾ ਸੀ, ਤਾਂ ਜੋ ਆਸ ਪਾਸ ਦੇ ਜਿਹੜੇ ਵੀ ਪਿੰਡ ਨੇ ਉਸ ਵੇਲੇ ਦੇ ਪਿੰਡ, ਉਹਨਾਂ ਨੂੰ ਇੱਕ ਸੱਦਾ ਦੇਣ ਦਾ, ਸੁਨੇਹਾ ਦੇਣ ਦਾ ਜਰੀਆ ਸੀ। ਇੱਥੇ ਉਹ ਢੋਲ ਵਾਲਾ ਜਾ ਕੇ ਜਦੋਂ ਢੋਲ ਤੇ ਡਗਾ ਲਾਉਂਦਾ ਸੀ ਤਾਂ ਲੋਕ ਜਿਹੜੇ ਨੇੜੇ ਤੇੜੇ ਦੇ ਪਿੰਡਾਂ ਦੇ ਜਿਹੜੇ ਚੁਣੇ ਹੋਏ ਹੁੰਦੇ ਹੋਣੇ, ਉਸ ਰਾਜੇ ਦੀ ਕਚਹਿਰੀ ਦੇ ਵਿੱਚ ਬਹਿ ਜਾਂਦੇ ਹੋਣੇ, ਜਾਂ ਜਿਹੜਾ ਉਸ ਵੇਲੇ ਦਾ ਕੋਈ ਮੰਤਰੀ ਸੰਤਰੀ ਉਹਨਾਂ ਸਮਿਆਂ ਦੇ ਵਿੱਚ ਹੋਊਗਾ। ਅਸੀਂ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਨਾਲ ਵੀ ਚਰਚਾ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ। ਪਰ ਇੱਕ ਹੋਰ ਦੱਸ ਦਿਆਂ ਤੁਹਾਨੂੰ, ਇੱਥੇ ਇੱਕ ਵੱਡੀ ਥੇ ਵੀ ਹੈ। ਥੇ ਤੋਂ ਭਾਵ ਹੈ ਕੋਈ ਪਿੰਡ ਇੱਥੇ ਪਹਿਲਾਂ ਵੱਸਦਾ ਹੋਣਾ, ਜੋ ਸਮੇਂ ਦੇ ਗੇੜ ਨਾਲ ਪਿੰਡ ਦਬ ਜਾਂਦੇ ਨੇ। ਉਸ ਵੇਲੇ ਦੇ ਦ੍ਰਿਸ਼ ਨੇ ਜਿਹੜੇ ਆਹ ਨੇੜੇ ਤੇੜੇ ਦੀ ਜਿਹੜੀ ਜ਼ਮੀਨ ਆ ਬਹੁਤ ਨੀਵੀਂ ਹੋ ਗਈ। ਕੈਮਰਾਮੈਨ ਸਾਹਿਬ ਦਿਖਾ ਦਿਓ ਇੱਕ ਵਾਰੀ ਨੇੜੇ ਦੇ ਜਿਹੜੇ ਘੁੰਮ ਕੇ ਦ੍ਰਿਸ਼। ਇਹ ਜ਼ਮੀਨਾਂ ਤਾਂ ਬਹੁਤ ਨੀਵੀਆਂ ਹੋ ਗਈਆਂ ਨੇ, ਪਰ ਜਿਹੜਾ ਇਹ ਟਿੱਬਾ ਬਹੁਤ ਉੱਚਾ, ਇਕੱਲਾ ਟਿੱਬਾ ਹੀ ਰਹਿ ਗਿਆ। ਇਹ ਟਿੱਬੇ ਤੇ ਇੱਕ ਜਿਹੜਾ ਬੁਰਜ ਹੈ ਉਹ ਬੁਰਜ ਮੌਜੂਦ ਆ। ਸੋ ਇਹ ਸਾਰੀਆਂ ਤਸਵੀਰਾਂ ਨਾਲ ਅਸੀਂ ਤਾਂ ਹੀ ਚਰਚਾ ਕਰ ਰਹੇ ਹਾਂ ਤੁਹਾਡੇ ਨਾਲ ਕਿ ਸਰਕਾਰ ਇਸ ਤੇ ਕੋਈ ਗੌਰ ਕਰੇ, ਇਸ ਚੀਜ਼ ਨੂੰ ਸੰਭਾਲੇ, ਕਿਉਂਕਿ ਬਹੁਤ ਪੁਰਾਣੀ ਚੀਜ਼ ਹੈ ਜਿਹੜੀ ਇਤਿਹਾਸਕ ਅਲੋਪ ਹੁੰਦੀ ਆ। ਹੁਣ ਤੁਹਾਨੂੰ ਦੱਸਦੀ ਹੈ ਕਿੱਥੇ ਇਹ ਭਵਾਨੀਗੜ੍ਹ ਦੇ ਨੇੜੇ ਇੱਕ ਪਿੰਡ ਹੈ ਰੇਤਗੜ੍ਹ, ਰੇਤਗੜ੍ਹ ਦੇ ਟਿੱਬਿਆਂ ਦੇ ਵਿੱਚ ਮੌਜੂਦ ਆ ਇਹ ਬੁਰਜ। ਦੱਸ ਦਈਏ ਜਿਹੜੀ ਇਹ ਜ਼ਮੀਨ ਆ ਹੁਣ ਭੱਟੀਵਾਲ ਕਲਾਂ ਦੇ ਵਿੱਚ ਆਉਂਦੀ ਆ। ਭੱਟੀਵਾਲ ਕਲਾਂ ਦੇ ਲੋਕ ਇਸ ਜ਼ਮੀਨ ਨੂੰ ਵਾਹੁੰਦੇ ਨੇ, ਜਿਹੜੀ ਨੇੜਲੇ ਤੇੜਲੇ ਖੇਤਾਂ ਦੀ ਇਹ ਜ਼ਮੀਨ ਹੈ। ਤੇ ਇਹ ਬੁਰਜ ਉਵੇਂ ਹੀ ਖੜਿਆ, ਕੁਝ ਬੁਰਜ ਗਿਰ ਚੁੱਕੇ ਨੇ, ਕੁਝ ਬੁਰਜ ਇਹ ਖੜੇ ਨੇ ਇੱਥੇ। ਇਹ ਬੁਰਜ ਹਜੇ ਜਿਹੜਾ ਡਿੱਗਣ ਲਈ ਤਿਆਰ ਹੈ, ਪਰ ਜਿਹਨੂੰ ਸਰਕਾਰ ਸਮੇਂ ਤੇ ਸੰਭਾਲੇ, ਬਹੁਤ ਵੱਡੀ ਇੱਕ ਕੀਮਤੀ ਨਿਸ਼ਾਨੀ ਆ। ਸਰਕਾਰ ਇਸ ਨੂੰ ਸੰਭਾਲੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਦੇ ਇਤਿਹਾਸ ਤੋਂ ਜਾਣੂ ਹੋ ਸਕਣ। ਸੋ ਹੋਰ ਜਿਹੜੇ ਇੱਥੇ ਲੋਕ ਹੋਣਗੇ, ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਭਰਾ ਵੀ ਕੋਈ ਹੋਣਗੇ ਜਾਂ ਪਿੰਡ ਦੇ ਵਸਿੰਦੇ ਹੋਣਗੇ, ਉਹਨਾਂ ਨਾਲ ਚਰਚਾ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕਿ ਇਹ ਇੱਕ ਸਾਂਭਣਯੋਗ ਇਤਿਹਾਸਕ ਚੀਜ਼ਾਂ ਨੇ, ਸਰਕਾਰ ਇਹਨਾਂ ਨੂੰ ਸੰਭਾਲੇ। ਬਾਈ ਜੀ, ਕੀ ਚੀਜ਼ ਹੈ ਇਹ ਇੱਥੇ?
ਇਹ ਬਈ ਪੁਰਾਣਾ ਜਿਵੇਂ ਹਨਾ ਕੜੇ ਹੁੰਦੇ ਨੇ ਜਾਂ ਪੁਰਾਣੇ ਮਿੱਟੀ ਦੇ ਬਰਤਨ, ਉਹ ਨਿਕਲਦੇ ਨੇ ਇੱਥੋਂ।
ਜੀ।
ਜਿਵੇਂ ਆ ਮੈਂ ਤੁਹਾਨੂੰ ਦਿਖਾਉਣਾ ਵੀਰੇ ਹਨਾ, ਵੀ ਟੁੱਟੇ ਹੋਏ ਜਾਂ ਇੱਦਾਂ। ਆਹ ਦੇਖੋ ਵੀਰੇ, ਇੱਦਾਂ ਸਾਰੀ ਇਹ ਪੁਰਾਣੇ ਕਿਸੇ ਨੇ ਤਾਂ ਇਹ ਬਣਾਈ ਹੋਣੇ ਆ, ਉੱਦਾਂ ਹੀ ਹਨਾ ਧਾਗੇ ਨਾਲ ਜਿਵੇਂ ਕੱਟ ਕੇ ਇਹ ਨਿਕਲਦੇ ਨੇ ਵੀਰੇ। ਆਹ ਠੀਕਰੀਆਂ ਵੀਰੇ ਹਨਾ, ਭਾਂਡੇ ਵਗੈਰਾ ਆ ਤੁਸੀਂ ਦੇਖ ਸਕਦੇ ਹੋ। ਤੇ ਆ ਵੀ ਹੈ ਵੀਰੇ ਹਨਾ, ਆਹ ਦੇਖੋ, ਆਹ ਜਿਵੇਂ ਆਪਾਂ ਹੁਣ ਇਹਨੂੰ ਕੱਢਾਂਗੇ ਟੁੱਟ ਵੀ ਜਾਂਦੇ ਨੇ ਇਹ। ਤੇ ਪਰ ਵੀ ਇਹ ਵੀ ਬਹੁਤ ਵਿੱਚ ਕਈ ਵਾਰੀ ਸੁਰਾਹੀਆਂ ਵੀ ਨਿਕਲਦੀਆਂ ਨੇ ਹਨਾ, ਜਦੋਂ ਆਪਾਂ ਚਾਚੇ ਕੇ ਨੇ ਕਰਾਹ ਲਾਇਆ ਸੀ। ਆਹ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਜੀ, ਤੇ ਆਹ ਕਿੱਦਾਂ ਦੇ ਇਹਦੇ ਵਿੱਚ ਹੋਰ ਹਨਾ, ਤੇ ਬਾਕੀ ਰੱਬ ਏ ਜਾਣਦਾ ਵੀਰੇ ਹਨਾ।
ਅੱਛਾ, ਇਹ ਤੋਂ ਐਂ ਸਾਬਤ ਤਾਂ ਹੁੰਦਾ ਹੈ ਨਾ ਜੀ ਵੀ ਇੱਥੇ ਕੋਈ ਪਹਿਲਾਂ ਕੋਈ ਇਨਸਾਨ ਇੱਥੇ ਰਹਿੰਦੇ ਹੋਣੇ ਪੁਰਾਣੇ ਸਮਿਆਂ ਦੇ ਵਿੱਚ।
ਹਾਂਜੀ ਹਾਂ ਵੀਰ ਜੀ, ਦੇਖੋ ਆਹ ਕਿੰਨੇ ਸੋਹਣੇ ਬਣੇ ਹੋਏ ਨੇ ਉੱਦਾਂ ਹੀ ਵੀ ਕੋਈ ਨਾ ਕੋਈ ਤਾਂ ਫਿਰ ਇਨਸਾਨ ਹੀ ਇੱਥੇ ਬਸੋਂ ਦਾ ਲੱਗਦਾ ਵੀ ਜਿਨ੍ਹਾਂ ਨੇ ਇਹ ਬਣਾਏ ਹੋਣੇ ਜਾਂ ਇੱਥੇ ਆਪਦੀ ਜ਼ਿੰਦਗੀ ਬਤੀਤ ਕੀਤੀ ਹੋਣੀ। ਤੇ ਸਾਰੀ ਜਗ੍ਹਾ ਤੇ ਵੀਰੇ ਆਹ ਜ਼ਮੀਨ 'ਚ ਵੀ ਆਲੇ ਦੁਆਲੇ ਠੀਕਰੀਆਂ ਨਿਕਲਦੀਆਂ ਨੇ, ਤੇ ਜੇ ਆਪਾਂ ਇਹਨਾਂ ਨੂੰ ਪੱਟਾਂਗੇ ਇੱਦਾਂ ਹੀ ਨਿਕਲਣਗੇ ਜੀ, ਕੋਈ ਟੁੱਟਿਆ ਹੋਇਆ, ਕੋਈ ਸਾਬਤਾ।
ਅੱਛਾ, ਇਹ ਸਰਕਾਰ ਦੇ ਧਿਆਨ ਚ ਆਇਆ ਜੀ ਮਾਮਲਾ ਕਦੇ ਵੀ ਇਹਨੂੰ ਦੇਖਿਆ ਜਾਵੇ, ਖੰਗੋਲਿਆ ਜਾਵੇ, ਤੇ ਜਾਂ ਵੀ ਜਿਹੜਾ ਇੱਕ ਬੁਰਜ ਆਪਾਂ ਦਿਖਾਵਾਂਗੇ ਦਰਸ਼ਕਾਂ ਨੂੰ, ਉਹ ਬੁਰਜ ਵੀ ਢਹਿ ਢੇਰੀ ਹੋਣ ਵਾਲਾ ਹੈ ਨਾ?
ਇਹ ਵੀਰ ਜੀ ਇੱਕ ਵਾਰੀ ਟੀਮ ਆਈ ਸੀਗੀ ਦਿੱਲੀ ਤੋਂ, ਜਿਹੜੀਆਂ ਪੁਰਾਤਨ ਬਿਲਡਿੰਗਾਂ ਦੀ ਸੰਭਾਲ ਦਾ ਕੋਈ ਮਹਿਕਮਾ ਹੁੰਦਾ, ਤੇ ਉਹ ਨਿਊਜ਼ ਲੱਗੀ ਸੀਗੀ ਵੀ ਚਲੋ ਇਹਦੀ ਮੁਰੰਮਤ ਕਰਵਾਉਣਗੇ, ਪਰ ਇਹ ਗੱਲ ਨੂੰ ਵੀ ਕਾਫੀ ਦੇਰ ਹੋ ਗਈ ਬਾਈ ਜੀ, ਜਾਣੀ ਕਿ 5-7 ਸਾਲ ਹੋ ਗਏ, ਕੋਈ ਨਹੀਂ ਦੁਬਾਰਾ ਜੀ ਆਇਆ ਇੱਥੇ ਸਰਕਾਰ ਦਾ ਕੋਈ ਮੁਲਾਜ਼ਮ, ਕੋਈ ਵੀ ਨੁਮਾਇੰਦਾ।
ਹੂੰ। ਜੀ। ਹੂੰ। ਇਹ ਤੁਹਾਡੇ ਖੇਤ ਦੇ ਵਿੱਚ ਬੁਰਜ ਹੈ, ਕਿੰਨੀ ਕੁ ਜਾਣਕਾਰੀ ਇਹਦੇ ਬਾਰੇ ਤੁਹਾਨੂੰ?
ਹਾਂਜੀ, ਜਾਣਕਾਰੀ ਤਾਂ ਬਾਈ ਜੀ ਐਵੇਂ ਹੀ ਹੈ, ਜਿਵੇਂ ਹੁਣ ਆਪਾਂ ਇਹਨੂੰ ਦੇਖਿਆ ਹਨਾ, ਤੇ ਸਾਨੂੰ ਮੇਰੇ ਭਾਪੇ ਹੋਰਾਂ ਤੋਂ ਪਤਾ ਲੱਗਿਆ, ਉਹਨਾਂ ਨੂੰ ਉਹਨਾਂ ਦੇ ਫਾਦਰ ਸਾਹਿਬ ਹੋਰਾਂ ਤੋਂ, ਜਾਣੀ ਕਿ ਮੇਰੇ ਦਾਦਾ ਜੀ ਉਹਦੇ ਤੋਂ, ਤੇ ਇੱਦਾਂ ਪੀੜ੍ਹੀ ਦਰ ਪੀੜ੍ਹੀ ਲੱਗਿਆ ਜੀ ਪਤਾ। ਬਾਕੀ ਉਹ ਕਹਿੰਦੇ ਨੇ ਵੀ ਇਹ ਤਾਂ ਵੀ ਬਹੁਤ ਪੁਰਾਣਾ ਗਾ, ਤੇ ਬਾਕੀ ਲੱਗਦਾ ਵੀ ਹੈ ਵੀਰੇ।
ਹੂੰ।
ਤੇ ਇਹਦੇ ਬਾਰੇ ਜੋ ਜਾਣਕਾਰੀ ਹੈ ਵੀ ਹੁਣ ਸਾਨੂੰ ਮੌਜੂਦਾ ਤਾਂ ਇੰਨਾ ਕੀ ਆ, ਸੁਣਨ 'ਚ ਬਹੁਤ ਕੁਛ ਆਇਆ ਵੀ ਕੋਈ ਕਹਿੰਦਾ ਇੱਥੇ ਹੈ ਨਾ ਵੀ ਕੋਈ ਢੋਲ ਵਜਾਉਂਦਾ ਸੀ ਕੋਈ ਅੱਗੇ ਯਾਰ ਇਕੱਠਾ ਕੁੱਠਾ ਕਰਨ ਵਾਲੇ ਪਿੰਡਾਂ ਨੂੰ।
ਹੂੰ।
ਬਾਕੀ ਇਹ ਵੀ ਦੱਸਣਾ ਚਾਹੁੰਦਾ ਵੀਰੇ ਵੀ ਇਹ 12-12 ਕੋਹ 'ਤੇ ਨੇ, ਤਿੰਨ ਤਾਂ ਮੈਨੂੰ ਵੀ ਪਤਾ, ਇੱਕ ਭੱਦਲ ਬਾਡਾ ਵੀਰੇ, ਇੱਕ ਚਨਾਗਰ, ਇੱਕ ਇਹ ਆ।
ਹੂੰ। ਹੂੰ। ਜੀ।
ਵੀ ਕੋਈ ਪੁਰਾਣਾ ਹੋਣਾ ਕੋਈ ਸਿਸਟਮ ਹੈ ਨਾ, ਜਾਂ ਕੀ ਇਹ ਤੋਂ ਕੋਈ ਕੰਮ ਲੈਂਦੇ ਹੋਣੇ, ਜਾਂ ਕੋਈ ਇਹ ਇਤਿਹਾਸ ਦੀ ਕੀ ਗਵਾਹੀ ਦੇ ਰਿਹਾ। ਬਸ ਸਾਨੂੰ ਇੰਨਾ ਕੁ ਪਤਾ ਵੀ ਜਿਹੜੀ ਜ਼ਮੀਨ ਆ ਇਹ ਖੇਵਟ ਰੇਤ ਕੱਢਦੀ ਆ ਜੀ, ਜਾਣੀ ਕਿ ਬੈ ਲਈ ਹੋਈ ਸਾਡੇ ਬਜ਼ੁਰਗਾਂ ਦੀ ਆ ਅਤੇ ਨਾਲ ਖੇਤ ਇਹ ਆਪਣਾ ਲੱਗਦਾ ਜੀ ਸਾਡੇ ਭੱਟੀ ਵਾਲ ਕਲਾਂ ਪਿੰਡ ਦਾ।
ਅੱਛਾ, ਜਿਹੜੀਆਂ ਇੱਥੋਂ ਠੀਕਰੀਆਂ ਠੁਕਰੀਆਂ ਵੀ ਬਹੁਤ ਨਿਕਲਦੀਆਂ ਨੇ, ਆਪਾਂ ਪਹਿਲਾਂ ਵੀ ਚਰਚਾ ਕਰੀ ਆ ਹਨਾ?
ਜੀ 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 ਵੀਰੇ।
ਇਹ ਕੋਈ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਹੋਈ ਆ ਇੱਥੇ ਆ ਕੇ ਗੌਰ, ਜਾਂ ਉਹਨਾਂ ਨੇ ਕੋਈ ਆਪਣਾ ਬੰਦਾ ਪੈ ਕੇ ਕੋਈ ਦੇਖਿਆ ਹੋਵੇ ਇਸ ਚੀਜ਼ ਨੂੰ?
ਇੱਕ ਵਾਰੀ ਬਾਈ ਜੀ ਪਤਾ ਕੀ ਹੈ, ਸਰਕਾਰ ਦੇ ਮੁਲਾਜ਼ਮ ਆਏ ਸੀਗੇ, ਦਿੱਲੀ ਦੀ ਟੀਮ ਦੱਸਦੇ ਨੇ ਵੀ ਉਹ ਇਹਨੂੰ ਚੈੱਕ ਕਰਕੇ ਵੀ ਇਹਦੀ ਮੁਰੰਮਤ ਹੋਊਗੀ, ਅਤੇ ਬਾਅਦ 'ਚ ਵੀਰੇ ਕੋਈ ਆਇਆ ਨਹੀਂ।
ਜੀ, ਠੀਕ ਹੈ।
ਅਤੇ ਇੰਨਾ ਜ਼ਰੂਰ ਉਹ ਨਿਊਜ਼ ਲੱਗੀ ਸੀ, ਉਹ ਵੀ ਨਿਊਜ਼ ਪੜ੍ਹੀ ਸੀ ਅਸੀਂ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਵੀਰੇ ਇਹੀ ਹੈ ਵੀ ਚੱਲ ਹੈ ਨਾ ਜਿਵੇਂ ਆਲੇ ਦੁਆਲੇ ਥੋਂ ਪਰਲੇ ਪਾਸੋਂ ਜਾਂ ਇਹਦੀ ਇਹ ਇੱਟਾਂ ਉੱਟਾਂ ਲੋਕ ਉਹ ਕਰੀ ਜਾਂਦੇ ਨੇ, ਅਸੀਂ ਤਾਂ ਚੱਲ ਕੇਅਰ ਕਰਦੇ ਨੇ, ਮੇਰੇ ਚਾਚੇ ਕਾ ਵਾਹਣ ਨਾਲ ਨੇੜੇ ਲੱਗਦਾ ਗਾ ਵੀ ਚੱਲ ਇਹਦੀ ਮੁਰੰਮਤ ਹੋ ਜੇ, ਨਹੀਂ ਇੱਦਾਂ ਵੀਰੇ ਨੇ ਹੌਲੀ ਹੌਲੀ ਖਤਮ ਹੋ ਜਾਣਾ, ਕਿਉਂਕਿ ਇਹ ਵੀ ਆਪਦੇ ਕਿਤੇ ਕਿਸੇ ਇਤਿਹਾਸ ਦੀ ਗਵਾਹੀ ਦੇ ਰਿਹਾ, ਨਹੀਂ ਤੁਹਾਨੂੰ ਪਤਾ ਇਹ ਵੀਰੇ ਹੋਰ।
ਜੀ। ਇੱਕ ਦੱਸਣ 'ਚ ਪਹਿਲਾਂ ਕੁਝ ਬੰਦੇ ਗੱਲਾਂ ਕਰ ਰਹੇ ਸੀ ਕਿ ਇੱਥੇ ਕੋਈ ਨਦੀ ਵੀ ਵਹਿੰਦੀ ਸੀ ਜੀ।
ਹਾਂਜੀ ਵੀਰੇ, ਸੁਣਨ 'ਚ ਆਇਆ ਵੀ ਇੱਥੋਂ ਦੀ ਕੋਈ ਪੁਰਾਣੀ ਹੰਸਾ ਨਦੀ ਵਹਿੰਦੀ ਸੀਗੀ, ਤਾਂ ਹੀ ਇੱਥੋਂ ਬਰੇਤੀ ਬਰੂਤੀ ਨਿਕਲਦੀ ਆ। ਇਤਿਹਾਸ ਆ ਵੀਰੇ, ਪੀੜ੍ਹੀ ਦਰ ਪੀੜ੍ਹੀ ਜਾਣੀ ਕਿ ਸੁਣਦੇ ਆ ਰਹੇ ਆਂਗੇ ਹੈ ਨਾ, ਅਤੇ ਇੱਦਾਂ ਸੁਣਨ 'ਚ ਹੀ ਆਇਆ ਬਾਈ।
ਹਾਂਜੀ, ਤੁਹਾਡਾ?
ਮਨਜੀਤ ਹੈ ਜੀ।
ਮਨਜੀਤ ਸਿੰਘ ਜੀ, ਜਿਹੜਾ ਇਹ ਬੁਰਜ ਆਪਾਂ ਦੇਖ ਰਹੇ ਹਾਂ ਸਕਰੀਨ ਦੇ ਪਿੱਛੋਂ, ਲੋਕ ਸਾਡੇ ਜਿਹੜੇ ਦਰਸ਼ਕ ਨੇ ਦੇਖ ਰਹੇ ਨੇ ਸਕਾਈ ਨਿਊਜ਼ ਪੰਜਾਬ ਦੇ, ਕਿੰਨੀ ਕੁ ਜਾਣਕਾਰੀ ਰੱਖਦੇ ਹੋ, ਕੀ ਇਤਿਹਾਸ ਦੇ ਵਿੱਚ ਇਹਦਾ ਵਿਸ਼ਲੇਸ਼ਣ ਆਪਾਂ ਕਰ ਸਕਦੇ ਹਾਂ?
ਅਸੀਂ ਜੀ ਕਿੱਦਾਂ ਦੇ ਅਸੀਂ ਦੇਖ ਰਹੇ ਹਾਂ।
ਅੱਛਾ।
ਔਰ ਇਹ ਬੁਰਜ ਨੂੰ।
ਹਾਂਜੀ।
ਹਾਂ, ਬਸ ਇੰਨੀ ਜਗ੍ਹਾ ਇਹ ਪਈ ਆ ਜੀ, ਮਾੜੀ ਮੋਟੀ ਦੀ ਗਰਾਂਡ ਗਰੂੰਡ ਕਿਤੇ ਪਹਿਲਾਂ ਕਦੇ ਆਈ ਆ, 15-20 ਸਾਲ ਦੀ ਗੱਲ ਆ।
ਅੱਛਾ। ਜੀ ਜੀ।
ਉਹ ਵੀ ਰੇਗੜ ਨੂੰ ਆਉਂਦੀ ਮਾੜੀ ਮੋਟੀ ਦੀ ਜਾਂ ਇੱਕ ਦੇਖ ਰਹੀ ਉਰੇ।
ਹੂੰ। ਇਹ ਹੁਣ ਜਿਹੜਾ ਪਿੰਡ ਰੇਤਗੜ੍ਹ ਦੇ ਵਿੱਚ ਆਉਂਦਾ ਜਾਂ ਪੱਟੀਵਾਲ ਦੇ ਵਿੱਚ ਆਉਂਦਾ ਜੀ?
ਰੇਤਗੜ੍ਹ ਚ ਆਉਂਦਾ।
ਰੇਤਗੜ੍ਹ ਚੋਂ।
ਰੇਤਗੜ੍ਹ ਚ ਆਉਂਦਾ, ਠੀਕ ਹੈ।
ਹਾਂ ਹਾਂ।
ਤੇ ਇਹਦਾ ਕੋਈ ਹੋਰ ਵੀ ਕੋਈ ਪੁਰਾਣੀਆਂ ਚੀਜ਼ਾਂ ਨਿਕਲੀਆਂ ਨੇ ਸੁਣਨ ਚ ਆਇਆ ਵੀ ਇੱਥੋਂ ਗਾਗਰਾਂ ਗੁਗਰਾਂ ਤੌੜੇ
ਨਹੀਂ, ਜਾਂ ਫੋਟੋ ਲਿਖ ਦੇਣਾ।
ਫੁੱਟੇ ਹੋਏ? ਹਾਂਜੀ।
ਹਾਂ, ਕਰਕੇ ਜਾਂ ਤੌੜੇ ਤੂੜੇ ਜੇ ਥੋੜੇ ਥਾਲੇ ਜੇ।
ਜੀ।
ਹਾਂ, ਬਸ ਇਹ ਜਿਹਾ ਸਮਾਨ
ਉਹ ਆਪਾਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹਾਂ ਵੀ ਇੱਥੇ ਕੋਈ ਨਾ ਕੋਈ ਪਹਿਲਾਂ ਕੋਈ ਦੁਨੀਆ ਵੱਸਦੀ ਹੋਣੀ, ਕੋਈ ਲੋਕ ਰਹਿੰਦੇ ਹੋਣੇ, ਇਸ ਹਿਸਾਬ ਤੋਂ ਤਾਂ ਲੱਗਦਾ।
ਭਾਈ ਲੱਗਦਾ ਵੀ ਹੋਇਆ ਕੋਈ ਮਾੜੇ ਮੋਟੇ ਹੱਡ ਹੁੱਡ ਜਿਹੇ ਨਿਕਲਦੇ ਨਾ ਗਲੇ ਹੋਏ ਵਿੱਚੋਂ ਪੁਰਾਣੇ ਜੇ, ਵੀ ਕੋਈ ਪਹਿਲਾਂ ਥੇ ਥੂ ਹੋਵੇ, ਕੋਈ ਪਿੰਡ ਕਰਕੇ ਹੋਇਆ ਪਹਿਲਾਂ, ਵੀ ਇੱਕਣ ਹੋ ਜਾਂਦਾ।
ਹੂੰ ਹੂੰ ਹੂੰ। ਠੀਕ ਹੈ ਜੀ। ਤੇ ਕੋਈ ਜਿਵੇਂ ਆਪਾਂ ਕਹਿ ਦਈਏ ਇੱਥੇ ਤੁਸੀਂ ਖੇਤਾਂ ਦੇ ਵਿੱਚ ਵੀ ਦੇਖਿਆ ਨਾ ਆਪਾਂ ਨੇ ਵੀ ਉਹ ਠੀਕਰੀਆਂ ਨਿਕਲਦੀਆਂ ਨੇ, ਇੱਕ ਇਹ ਵੀ ਦੱਸਣ ਚ ਆਇਆ, ਸੁਣਨ ਚ ਆਇਆ ਲੋਕਾਂ ਤੋਂ ਕਿ ਕੋਈ ਨਦੀ ਵਗਦੀ ਸੀ ਇੱਥੋਂ ਦੀ ਕੋਈ?
ਹਾਂ ਹਾਂ। ਨਦੀ ਪਰਾਂ ਦੀ ਨਾ, ਪਰਾਂ ਦੀ ਨਦੀ ਹੁੰਦੀ ਮਾੜੀ ਮੋਟੀ।
ਅੱਛਾ, ਠੀਕ ਹੈ ਜੀ।
ਹਾਂ, ਉਹ ਪਰਾਂ ਦੀ ਆਲੂ ਜ਼ਮੀਨ ਦਾ ਮੋਟੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ ਹਾਂ।
ਤੋ ਇਹ ਸੀ ਸਾਡੀ ਖਾਸ ਪੇਸ਼ਕਸ਼, ਉਮੀਦ ਕਰਦਾ ਤੁਸੀਂ ਪਸੰਦ ਕਰੋਗੇ ਤੇ ਇਹਨੂੰ ਖੂਬ ਸ਼ੇਅਰ ਵੀ ਕਰੋਗੇ। ਅਗਲੇ ਹਫਤੇ ਫਿਰ ਅਸੀਂ ਕਿਸੇ ਹੋਰ ਅਜਿਹੀ ਰਹੱਸਮਈ ਚੀਜ਼ ਤੋਂ ਪਰਦਾ ਚੱਕਾਂਗੇ ਤੇ ਕਰਾਂਗੇ ਸਾਂਝਾ ਤੁਹਾਡੇ ਨਾਲ। ਮੈਂ ਮੇਰੇ ਕੈਮਰਾ ਪਰਸਨ ਧੰਨ ਸਿੰਘ ਰਾਟੋਲ ਦੇ ਨਾਲ ਜਗਦੀਪ ਸਿੰਘ, Sky News Punjab, ਭਵਾਨੀਗੜ੍ਹ। ਪੰਜਾਬ ਦਾ ਇੱਕ ਪਿੰਡ ਅਜਿਹਾ ਵੀ।
ਹੈ ਲੋਕਾਂ ਤੋਂ ਕੀ ਕੋਈ ਨਦੀ ਵਗਦੀ ਸੀ ਇੱਥੇ?
ਨਦੀ ਪਰਾਂ ਦੀ ਨਾ, ਪਰਾਂ ਪਰਾਂ ਦੀ ਨਦੀ ਆਉਂਦੀ ਮਾੜੀ ਮੋਟੀ।
ਅੱਛਾ, ਠੀਕ ਹੈ ਜੀ,
ਆਹ ਪਰਾਂ ਦੀ ਆਲੂ ਹਲੂ ਜ਼ਮੀਨ ਮੋਟੀ।
ਠੀਕ ਹੈ, ਠੀਕ ਹੈ ਜੀ।
ਹਾਂ।
ਸਰਕਾਰ ਦਾ ਕੋਈ ਇੱਥੇ ਜਿਹੜਾ ਅਫਸਰ ਕਹਿ ਦਈਏ, ਕੋਈ ਪ੍ਰਸ਼ਾਸਨ ਅਧਿਕਾਰੀ ਆਉਂਦੇ ਨੇ?
ਕੋਈ ਅਫਸਰ ਨਹੀਂ ਆਇਆ ਜੀ ਇੱਥੇ, ਪੈਸੇ ਆਉਂਦੇ ਨੇ ਕਹਿੰਦੇ ਰਿਪੇਅਰ ਦੇ ਦੇ।
ਆਪਾਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਵੀ ਇੱਥੇ ਕੋਈ ਨਾ ਕੋਈ ਪਹਿਲਾਂ ਕੋਈ ਦੁਨੀਆ ਵਸਦੀ ਹੋਣੀ, ਕੋਈ ਲੋਕ ਰਹਿੰਦੇ ਹੋਣੇ, ਇਸ ਹਿਸਾਬ ਤੋਂ ਤਾਂ ਲੱਗਦਾ।
ਕੋਈ ਲੱਗਦਾ ਵੀ ਹੋਇਆ ਕੋਈ ਮਾੜੇ ਮੋਟੇ ਹੱਡ ਹੁੱਡ ਜਿਹੇ ਨਿਕਲਦੇ ਨਾ ਗਲੇ ਹੋਏ ਵਿੱਚੋਂ ਪੁਰਾਣੇ ਜੇ।
ਹੂੰ ਹੂੰ ਹੂੰ
ਤੋਂ ਪੱਥਰ ਵਿੱਚ ਕੁੱਜੇ ਵੀ ਨਿਕਲਦੇ ਨੇ, ਵੱਡੇ ਵੱਡੇ ਗਾਗਰਾਂ ਨਿਕਲਦੀਆਂ ਨੇ। ਲਾਲ ਕੱਪੜੇ ਨੇ।
ਅੱਛਾ, ਅੱਛਾ ਜੀ।
ਹਾਂ ਜੀ।
ਕੁਝ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਇਹ ਇੱਕ ਥੇਹ ਹੋਈ ਜਗ੍ਹਾ, ਥੇਹ ਕਹਿ ਦਿੰਦੇ ਆ ਜਦੋਂ ਕਿਸੇ ਤੇ ਜਗ੍ਹਾ ਤੇ ਪਿੰਡ ਦਬਿਆ ਹੁੰਦਾ ਪੁਰਾਣਾ, ਉਸ ਤੋਂ ਬਾਅਦ ਕੋਈ ਬਹੁਤ ਪੰਜਾਬ ਦੇ ਵਿੱਚ ਇਹੋ ਜਿਹੀਆਂ ਜਗ੍ਹਾ ਨੇ। ਤੇ ਜਿਹੜੀ ਅੱਜ ਮੈਂ ਜਗ੍ਹਾ ਤੁਹਾਨੂੰ ਦਿਖਾਊਂਗਾ ਉਹ ਥੇਹ ਹੋਏ ਦੀਆਂ ਕੁਝ ਨਿਸ਼ਾਨੀਆਂ ਇੱਥੇ ਮੌਜੂਦ ਨੇ ਤੇ ਲੱਗਦਾ ਵੀ ਇੱਥੇ ਕੋਈ ਪਹਿਲਾਂ ਇਨਸਾਨੀ ਜ਼ਿੰਦਗੀ ਰਹਿੰਦੀ ਹੋਣੀ, ਕੋਈ ਇਨਸਾਨ ਰਹਿੰਦੇ ਹੋਣੇ। ਆਹ ਛੋਟੇ ਛੋਟੇ ਇਹਨੂੰ ਆਹ ਮੈਂ ਕੱਢ ਕੇ ਦਿਖਾ ਰਿਹਾ, ਕੈਮਰਾਮੈਨ ਸਾਹਿਬ ਦੇਖਣਗੇ, ਇਹ ਚੀਜ਼ਾਂ ਨਿਕਲਦੀਆਂ ਨੇ ਇਸ ਜਗ੍ਹਾ ਤੋਂ ਥੇਹ ਹੋਏ ਚੋਂ ਠਿੱਕਰੀਆਂ, ਇਹਨੂੰ ਘੜੇ ਵੀ ਕਹਿ ਦਿੰਦੇ ਆ ਤੇ ਕੋਈ ਤੌੜੇ ਕਹਿ ਦਿੰਦਾ, ਕੋਈ ਤੌਲੇ ਕਹਿ ਦਿੰਦਾ। ਤੇ ਹੋਰ ਵੀ ਜੇ ਤੁਹਾਨੂੰ ਚੀਜ਼ਾਂ ਦਿਖਾ ਦਾਂ ਅੱਗੇ ਅੱਗੇ, ਆਹ ਸਾਰੀਆਂ ਇੱਥੇ ਇੱਕ ਥੇਹ ਹੋਏ ਪਿੰਡ ਦੀਆਂ ਨਿਸ਼ਾਨੀਆਂ ਨੇ। ਤੇ ਸੱਚਾਈ ਕੀ ਹੈ ਇਹਦੇ ਬਾਰੇ ਅਸੀਂ ਦਾਅਵਾ ਨਹੀਂ ਕਰਦੇ, ਪਰ ਫਿਲਹਾਲ ਜਿਹੜੀਆਂ ਕੁਝ ਨਿਸ਼ਾਨੀਆਂ ਨੇ ਉਹਨਾਂ ਤੋਂ ਪਤਾ ਲੱਗ ਜਾਂਦਾ ਕਿ ਇੱਕ ਟਿੱਬੇ ਦੇ ਉੱਤੇ ਆ ਬਹੁਤ ਚੀਜ਼ਾਂ ਠੀਕਰੀਆਂ ਤੁਹਾਨੂੰ ਮੌਜੂਦ ਮਿਲਣਗੀਆਂ। ਇਹ ਨਿਸ਼ਾਨੀਆਂ ਨੇ ਇਸ ਦੇ ਗਵਾਹ ਨੇ ਕਿ ਇੱਥੇ ਕੋਈ ਇਨਸਾਨੀ ਜ਼ਿੰਦਗੀ ਹੈਗੀ ਸੀ ਪਹਿਲਾਂ। ਤੇ ਆਹ ਸਾਰੀਆਂ ਚੀਜ਼ਾਂ ਇੱਥੇ ਭਾਂਡੇ ਨਿਕਲਦੇ ਨੇ। ਜੇ ਇਹਦੀ ਵੱਡੇ ਪੱਧਰ ਤੇ ਜਾਂਚ ਕੀਤੀ ਜਾਵੇ, ਸਰਕਾਰ ਕੋਈ ਜਾਂਚ ਕਰਵਾਵੇ, ਤਾਂ ਇੱਥੋਂ ਬਹੁਤ ਕੁਝ ਨਿਕਲਣ ਦੀਆਂ ਸੰਭਾਵਨਾ ਨੇ। ਸੋ ਆਹ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਸਕਰੀਨ ਤੋਂ ਦਿਖਾ ਰਿਹਾ। ਮੈਂ ਕੋਸ਼ਿਸ਼ ਕਰੂੰਗਾ ਕਿ ਇੱਕ ਇੱਥੇ ਹੋਰ ਚੀਜ਼ ਹੈ, ਇੱਕ ਬੁਰਜ ਹੈ। ਇੱਥੋਂ ਦੇ ਲੋਕ ਦੱਸਦੇ ਨੇ, ਇੱਥੋਂ ਦੇ ਵਸਿੰਦੇ ਦੱਸਦੇ ਨੇ ਕਿ ਇਹ 12 ਤੋਂ 15 ਫੁੱਟ ਦਾ ਉੱਚਾ ਕੋਈ ਬੁਰਜ ਹੈ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਰਾਜੇ ਮਹਾਰਾਜਿਆਂ ਦਾ ਸਮਾਂ ਸੀ, ਉਦੋਂ ਇਸ ਪਿੰਡ ਦੇ ਸੇਧ ਦੇ ਵਿੱਚ 12 ਕੋਹ ਦੀ ਦੂਰੀ ਤੇ ਉਹ ਚਾਰ ਬੁਰਜ ਨੇ। 12 ਕੋਹ ਤੇ ਇਹ, ਉਦੋਂ 12 ਕੋਹ ਤੇ ਫੇਰ ਇੱਕ, ਫੇਰ 12 ਕੋਹ ਤੇ ਇੱਕ, ਇਸ ਤਰ੍ਹਾਂ ਕਰਕੇ ਇਹ ਲੜੀਵਾਰ ਚਾਰ ਸੀ। ਦੱਸਣ ਵਾਲੇ ਦੱਸਦੇ ਨੇ ਕਿ ਇਸ ਬੁਰਜ ਦੇ ਉੱਤੇ ਖੜ੍ਹ ਕੇ ਇੱਕ ਢੋਲ ਦਾ ਡੱਗਾ ਲਾਇਆ ਜਾਂਦਾ ਸੀ ਉਹਨਾਂ ਵੇਲਿਆਂ ਦੇ ਵਿੱਚ ਨੇੜੇ ਤੇੜੇ ਦੇ ਪਿੰਡਾਂ ਨੂੰ ਸੁਨੇਹਾ ਲਾਉਣ ਵਾਸਤੇ, ਤੇ ਜਦੋਂ ਕੋਈ ਰਾਜੇ ਦੀ ਕਚਹਿਰੀ ਲੱਗਦੀ ਹੋਣੀ ਕਿਤੇ, ਤਾਂ ਉੱਥੇ ਉਹ ਲੋਕਾਂ ਨੂੰ ਇਕੱਠੇ ਕਰਨ ਵਾਸਤੇ, ਕੋਈ ਵਿਸ਼ੇਸ਼ ਸੱਦਾ ਦੇਣ ਵਾਸਤੇ ਇੱਥੇ ਖੜ੍ਹ ਕੇ ਨਗਾਰੇ ਤੇ ਢੋਲ ਵਜਾਇਆ ਜਾਂਦਾ ਸੀ ਬੁਰਜ ਦੇ ਉੱਤੇ। ਤੇ ਨਾਲ ਦੀ ਨਾਲ ਜਿਹੜਾ ਇੱਕ ਟਿੱਬਾ, ਹੁਣ ਤਾਂ ਕਿਉਂਕਿ ਅੱਜ ਦਾ ਜਿਹੜਾ ਯੁੱਗ ਹੋ ਗਿਆ, ਬਹੁਤ ਇਹ ਪੁਰਾਣੇ ਸਮੇਂ ਦੀ ਗੱਲ ਹੈ, ਕਿਤੇ ਜ਼ਮੀਨਾਂ ਪੱਧਰਾ ਹੋ ਚੁੱਕੀਆਂ ਨੇ, ਪਰ ਫਿਰ ਵੀ ਇੱਥੇ ਇੱਕ ਇਤਿਹਾਸਕ ਚੀਜ਼ ਆ, ਬੁਰਜ ਜਿਹੜਾ ਆਪਣੀਆਂ ਨਿਸ਼ਾਨੀਆਂ ਦੱਸਦਾ ਹੋਇਆ ਨਜ਼ਰ ਆ ਰਿਹਾ। ਤੇ ਇੱਥੋਂ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਲੈ ਕੇ ਚੱਲਦਾ ਉਸ ਬੁਰਜ ਦੇ ਕੋਲੇ, ਤੇ ਉਹ ਬੁਰਜ ਦੇਖੋਗੇ ਜਿਹੜਾ ਬਹੁਤ ਉੱਚਾ ਪੁਰਾਤਨ ਵੇਲੇ ਦਾ ਬੁਰਜ ਹੈ, ਨਾਨਕਸ਼ਾਹੀ ਇੱਟਾਂ ਦੇ ਨਾਲ ਬਣਿਆ ਹੋਇਆ ਬੁਰਜ, ਉਹ ਬੁਰਜ ਵੀ ਤੁਹਾਨੂੰ ਦਿਖਾਊਂਗਾ। ਪੰਜਾਬ ਦਾ ਇੱਕ ਪਿੰਡ ਅਜਿਹਾ ਵੀ ਜਿੱਥੇ ਪੁਰਾਣੀਆਂ ਇਤਿਹਾਸਕ ਚੀਜ਼ਾਂ ਜਿਹੜੀਆਂ ਅਲੋਪ ਹੋ ਚੁੱਕੀਆਂ ਨੇ, ਉਹ ਵੀ ਇਸ ਜਗ੍ਹਾ ਤੇ ਮੌਜੂਦ ਨੇ। ਦੱਸਣ ਵਾਲੇ ਦੱਸਦੇ ਨੇ ਕਿ ਇਸ ਜਗ੍ਹਾ ਤੋਂ ਇੱਕ ਹੰਸਾ ਨਾਂ ਦੀ ਨਦੀ ਵਗਦੀ ਹੁੰਦੀ ਸੀ ਪੁਰਾਣੇ ਸਮਿਆਂ ਦੇ ਵਿੱਚ। ਇਹ ਕਈ ਸੌ ਸਾਲ ਪਹਿਲਾਂ ਦੀ ਗੱਲ ਆ। ਤੇ ਨਾਲ ਇੱਥੇ ਇਤਿਹਾਸ ਦੇ ਵਿੱਚ ਦਰਜ ਇੱਕ ਗਵਾਹ ਵੀ ਮੌਜੂਦ ਹੈ। ਗਵਾਹ ਕੀ ਹੈ? ਕੈਮਰਾਮੈਨ ਸਾਹਿਬ ਨੂੰ ਕਹਿ ਦਿੰਦਾ ਕਿ ਉਧਰ ਦਾ ਦ੍ਰਿਸ਼ ਦਿਖਾ ਦੇ। ਇੱਕ 20 ਤੋਂ 25 ਫੁੱਟ ਦਾ ਬੁਰਜ ਤੁਹਾਨੂੰ ਦਿਖਦਾ ਹੋਊਗਾ। ਉਸ ਬੁਰਜ ਦੇ ਨਾਲ ਕੀ ਇਤਿਹਾਸ ਜੁੜਿਆ ਹੋਇਆ, ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸੋ ਦਰਸ਼ਕੋ, ਬਹੁਤ ਵੱਡੀ ਗੱਲ ਹੈ ਕਿ ਜਿੱਥੇ ਸਰਕਾਰਾਂ ਪੁਰਾਤਨ ਇਤਿਹਾਸਕ ਚੀਜ਼ਾਂ ਨੂੰ ਸੰਭਾਲਣ ਤੇ ਲੱਗੀ ਹੋਈ ਆ, ਇਹ ਉਹ ਚੀਜ਼ਾਂ ਨੇ ਜਿਹੜੀਆਂ ਇੱਕ ਵਿਰਾਸਤ ਦਾ ਇਤਿਹਾਸ ਸਮੋਈ ਬੈਠੀਆਂ ਨੇ, ਇਹ ਖੰਡਰ ਦਾ ਰੂਪ ਧਾਰਨ ਕਰ ਚੁੱਕੇ ਨੇ। ਦੱਸਣ ਵਾਲੇ ਦੱਸਦੇ ਨੇ ਕਿ ਜਿਹੜਾ ਮੇਰੇ ਪਿੱਛੇ ਦੇ ਦ੍ਰਿਸ਼ ਤੁਸੀਂ ਇੱਕ ਬੁਰਜ ਦੇਖ ਰਹੇ ਹੋ, ਇਹਦੇ ਨਾਲ ਦੇ ਇਸ ਏਰੀਏ ਦੇ ਵਿੱਚ 4 ਬੁਰਜ ਨੇ ਜਿਹੜੇ 12 ਕੋਹ ਦੀ ਦੂਰੀ ਤੇ ਨੇ। 12 ਕੋਹ ਤੇ ਪਹਿਲਾ, 12 ਕੋਹ ਤੇ ਫੇਰ ਉਸ ਤੋਂ ਬਾਅਦ 12 ਕੋਹ ਤੇ। ਦੱਸਣ ਵਾਲੇ ਇਹ ਵੀ ਦੱਸਦੇ ਨੇ ਕਿ ਇਸ ਜਗ੍ਹਾ ਦੇ ਉੱਤੇ ਇੱਕ ਕੱਚੀ ਪੌੜੀ ਚੜ੍ਹਦੀ ਸੀ, ਉੱਪਰ ਕੋਈ ਢੋਲ ਲੈ ਕੇ ਬੰਦਾ ਚੜ੍ਹਦਾ ਸੀ, ਢੋਲ ਵਜਾਉਂਦਾ ਸੀ, ਤਾਂ ਜੋ ਆਸ ਪਾਸ ਦੇ ਜਿਹੜੇ ਵੀ ਪਿੰਡ ਨੇ ਉਸ ਵੇਲੇ ਦੇ ਪਿੰਡ, ਉਹਨਾਂ ਨੂੰ ਇੱਕ ਸੱਦਾ ਦੇਣ ਦਾ, ਸੁਨੇਹਾ ਦੇਣ ਦਾ ਜਰੀਆ ਸੀ। ਇੱਥੇ ਉਹ ਢੋਲ ਵਾਲਾ ਜਾ ਕੇ ਜਦੋਂ ਢੋਲ ਤੇ ਡਗਾ ਲਾਉਂਦਾ ਸੀ ਤਾਂ ਲੋਕ ਜਿਹੜੇ ਨੇੜੇ ਤੇੜੇ ਦੇ ਪਿੰਡਾਂ ਦੇ ਜਿਹੜੇ ਚੁਣੇ ਹੋਏ ਹੁੰਦੇ ਹੋਣੇ, ਉਸ ਰਾਜੇ ਦੀ ਕਚਹਿਰੀ ਦੇ ਵਿੱਚ ਬਹਿ ਜਾਂਦੇ ਹੋਣੇ, ਜਾਂ ਜਿਹੜਾ ਉਸ ਵੇਲੇ ਦਾ ਕੋਈ ਮੰਤਰੀ ਸੰਤਰੀ ਉਹਨਾਂ ਸਮਿਆਂ ਦੇ ਵਿੱਚ ਹੋਊਗਾ। ਅਸੀਂ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਨਾਲ ਵੀ ਚਰਚਾ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ। ਪਰ ਇੱਕ ਹੋਰ ਦੱਸ ਦਿਆਂ ਤੁਹਾਨੂੰ, ਇੱਥੇ ਇੱਕ ਵੱਡੀ ਥੇ ਵੀ ਹੈ। ਥੇ ਤੋਂ ਭਾਵ ਹੈ ਕੋਈ ਪਿੰਡ ਇੱਥੇ ਪਹਿਲਾਂ ਵੱਸਦਾ ਹੋਣਾ, ਜੋ ਸਮੇਂ ਦੇ ਗੇੜ ਨਾਲ ਪਿੰਡ ਦਬ ਜਾਂਦੇ ਨੇ। ਉਸ ਵੇਲੇ ਦੇ ਦ੍ਰਿਸ਼ ਨੇ ਜਿਹੜੇ ਆਹ ਨੇੜੇ ਤੇੜੇ ਦੀ ਜਿਹੜੀ ਜ਼ਮੀਨ ਆ ਬਹੁਤ ਨੀਵੀਂ ਹੋ ਗਈ। ਕੈਮਰਾਮੈਨ ਸਾਹਿਬ ਦਿਖਾ ਦਿਓ ਇੱਕ ਵਾਰੀ ਨੇੜੇ ਦੇ ਜਿਹੜੇ ਘੁੰਮ ਕੇ ਦ੍ਰਿਸ਼। ਇਹ ਜ਼ਮੀਨਾਂ ਤਾਂ ਬਹੁਤ ਨੀਵੀਆਂ ਹੋ ਗਈਆਂ ਨੇ, ਪਰ ਜਿਹੜਾ ਇਹ ਟਿੱਬਾ ਬਹੁਤ ਉੱਚਾ, ਇਕੱਲਾ ਟਿੱਬਾ ਹੀ ਰਹਿ ਗਿਆ। ਇਹ ਟਿੱਬੇ ਤੇ ਇੱਕ ਜਿਹੜਾ ਬੁਰਜ ਹੈ ਉਹ ਬੁਰਜ ਮੌਜੂਦ ਆ। ਸੋ ਇਹ ਸਾਰੀਆਂ ਤਸਵੀਰਾਂ ਨਾਲ ਅਸੀਂ ਤਾਂ ਹੀ ਚਰਚਾ ਕਰ ਰਹੇ ਹਾਂ ਤੁਹਾਡੇ ਨਾਲ ਕਿ ਸਰਕਾਰ ਇਸ ਤੇ ਕੋਈ ਗੌਰ ਕਰੇ, ਇਸ ਚੀਜ਼ ਨੂੰ ਸੰਭਾਲੇ, ਕਿਉਂਕਿ ਬਹੁਤ ਪੁਰਾਣੀ ਚੀਜ਼ ਹੈ ਜਿਹੜੀ ਇਤਿਹਾਸਕ ਅਲੋਪ ਹੁੰਦੀ ਆ। ਹੁਣ ਤੁਹਾਨੂੰ ਦੱਸਦੀ ਹੈ ਕਿੱਥੇ ਇਹ ਭਵਾਨੀਗੜ੍ਹ ਦੇ ਨੇੜੇ ਇੱਕ ਪਿੰਡ ਹੈ ਰੇਤਗੜ੍ਹ, ਰੇਤਗੜ੍ਹ ਦੇ ਟਿੱਬਿਆਂ ਦੇ ਵਿੱਚ ਮੌਜੂਦ ਆ ਇਹ ਬੁਰਜ। ਦੱਸ ਦਈਏ ਜਿਹੜੀ ਇਹ ਜ਼ਮੀਨ ਆ ਹੁਣ ਭੱਟੀਵਾਲ ਕਲਾਂ ਦੇ ਵਿੱਚ ਆਉਂਦੀ ਆ। ਭੱਟੀਵਾਲ ਕਲਾਂ ਦੇ ਲੋਕ ਇਸ ਜ਼ਮੀਨ ਨੂੰ ਵਾਹੁੰਦੇ ਨੇ, ਜਿਹੜੀ ਨੇੜਲੇ ਤੇੜਲੇ ਖੇਤਾਂ ਦੀ ਇਹ ਜ਼ਮੀਨ ਹੈ। ਤੇ ਇਹ ਬੁਰਜ ਉਵੇਂ ਹੀ ਖੜਿਆ, ਕੁਝ ਬੁਰਜ ਗਿਰ ਚੁੱਕੇ ਨੇ, ਕੁਝ ਬੁਰਜ ਇਹ ਖੜੇ ਨੇ ਇੱਥੇ। ਇਹ ਬੁਰਜ ਹਜੇ ਜਿਹੜਾ ਡਿੱਗਣ ਲਈ ਤਿਆਰ ਹੈ, ਪਰ ਜਿਹਨੂੰ ਸਰਕਾਰ ਸਮੇਂ ਤੇ ਸੰਭਾਲੇ, ਬਹੁਤ ਵੱਡੀ ਇੱਕ ਕੀਮਤੀ ਨਿਸ਼ਾਨੀ ਆ। ਸਰਕਾਰ ਇਸ ਨੂੰ ਸੰਭਾਲੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਦੇ ਇਤਿਹਾਸ ਤੋਂ ਜਾਣੂ ਹੋ ਸਕਣ। ਸੋ ਹੋਰ ਜਿਹੜੇ ਇੱਥੇ ਲੋਕ ਹੋਣਗੇ, ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਭਰਾ ਵੀ ਕੋਈ ਹੋਣਗੇ ਜਾਂ ਪਿੰਡ ਦੇ ਵਸਿੰਦੇ ਹੋਣਗੇ, ਉਹਨਾਂ ਨਾਲ ਚਰਚਾ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕਿ ਇਹ ਇੱਕ ਸਾਂਭਣਯੋਗ ਇਤਿਹਾਸਕ ਚੀਜ਼ਾਂ ਨੇ, ਸਰਕਾਰ ਇਹਨਾਂ ਨੂੰ ਸੰਭਾਲੇ। ਬਾਈ ਜੀ, ਕੀ ਚੀਜ਼ ਹੈ ਇੱਥੇ?
ਇਹ ਬਈ ਪੁਰਾਣਾ ਜਿਵੇਂ ਹਨਾ ਕੜੇ ਹੁੰਦੇ ਨੇ ਜਾਂ ਪੁਰਾਣੇ ਮਿੱਟੀ ਦੇ ਬਰਤਨ, ਉਹ ਨਿਕਲਦੇ ਨੇ ਇੱਥੋਂ।
ਜੀ। ਹੂੰ।
ਜਿਵੇਂ ਆ ਮੈਂ ਤੁਹਾਨੂੰ ਦਿਖਾਉਣਾ ਵੀਰੇ ਹਨਾ, ਵੀ ਟੁੱਟੇ ਹੋਏ ਜਾਂ ਇੱਦਾਂ। ਆਹ ਦੇਖੋ ਵੀਰੇ, ਇੱਦਾਂ ਸਾਰੀ ਇਹ ਪੁਰਾਣੇ ਕਿਸੇ ਨੇ ਤਾਂ ਇਹ ਬਣਾਈ ਹੋਣੇ ਆ ਉੱਦਾਂ ਹੀ ਹਨਾ, ਧਾਗੇ ਨਾਲ ਜਿਵੇਂ ਕੱਟ ਕੇ ਇਹ ਨਿਕਲਦੇ ਨੇ ਵੀਰੇ। ਆਹ ਠੀਕਰੀਆਂ ਵੀਰੇ ਹਨਾ, ਭਾਂਡੇ ਵਗੈਰਾ ਆ ਤੁਸੀਂ ਦੇਖ ਸਕਦੇ ਹੋ। ਤੇ ਆਹ ਵੀ ਹੈ ਵੀਰੇ ਹਨਾ, ਆਹ ਦੇਖੋ, ਆਹ ਜਿਵੇਂ ਆਪਾਂ ਹੁਣ ਇਹਨੂੰ ਕੱਢਾਂਗੇ ਟੁੱਟ ਵੀ ਜਾਂਦੇ ਨੇ ਇਹ ਤੇ, ਪਰ ਵੀ ਇਹ ਵੀ ਬਹੁਤ ਵਿੱਚ ਕਈ ਵਾਰੀ ਸੁਰਾਹੀਆਂ ਵੀ ਨਿਕਲਦੀਆਂ ਨੇ ਹਨਾ, ਜਦੋਂ ਆਪਾਂ ਚਾਚੇ ਕੇ ਨੇ ਕਰਾਹ ਲਾਇਆ ਸੀ। ਆਹ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਜੀ, ਤੇ ਆਹ ਕਿੱਦਾਂ ਦੇ ਇਹਦੇ ਵਿੱਚ ਹੋਰ ਹਨਾ, ਤੇ ਬਾਕੀ ਰੱਬ ਹੀ ਜਾਣਦਾ ਵੀਰੇ ਹਨਾ।
ਅੱਛਾ, ਇਹ ਤੋਂ ਸਾਬਤ ਤਾਂ ਹੁੰਦਾ ਹੈ ਨਾ ਜੀ ਵੀ ਇੱਥੇ ਕੋਈ ਪਹਿਲਾਂ ਕੋਈ ਇਨਸਾਨ ਇੱਥੇ ਰਹਿੰਦੇ ਹੋਣੇ ਪੁਰਾਣੇ ਸਮਿਆਂ ਦੇ ਵਿੱਚ।
ਹਾਂਜੀ ਹਾਂ ਵੀਰ ਜੀ, ਦੇਖੋ ਆਹ ਕਿੰਨੇ ਸੋਹਣੇ ਬਣੇ ਹੋਏ ਨੇ ਉੱਦਾਂ ਹੀ ਵੀ ਕੋਈ ਨਾ ਕੋਈ ਤਾਂ ਫਿਰ ਇਨਸਾਨ ਹੀ ਇੱਥੇ ਬਸੋਂ ਦਾ ਲੱਗਦਾ ਵੀ ਜਿਨ੍ਹਾਂ ਨੇ ਇਹ ਬਣਾਏ ਹੋਣੇ ਜਾਂ ਇੱਥੇ ਆਪਦੀ ਜ਼ਿੰਦਗੀ ਬਤੀਤ ਕੀਤੀ ਹੋਣੀ। ਤੇ ਸਾਰੀ ਜਗ੍ਹਾ 'ਤੇ ਵੀਰੇ ਆਹ ਜ਼ਮੀਨ 'ਚ ਵੀ ਆਲੇ ਦੁਆਲੇ ਠੀਕਰੀਆਂ ਨਿਕਲਦੀਆਂ ਨੇ, ਤੇ ਜੇ ਆਪਾਂ ਇਹਨਾਂ ਨੂੰ ਪੱਟਾਂਗੇ ਇੱਦਾਂ ਹੀ ਨਿਕਲਣਗੇ ਜੀ, ਕੋਈ ਟੁੱਟਿਆ ਹੋਇਆ, ਕੋਈ ਸਾਬਤਾ।
ਅੱਛਾ, ਇਹ ਸਰਕਾਰ ਦੇ ਧਿਆਨ ਚ ਆਇਆ ਜੀ ਮਾਮਲਾ ਕਦੇ ਵੀ ਇਹਨੂੰ ਦੇਖਿਆ ਜਾਵੇ, ਖੰਗੋਲਿਆ ਜਾਵੇ, ਤੇ ਜਾਂ ਵੀ ਜਿਹੜਾ ਇੱਕ ਬੁਰਜ ਆਪਾਂ ਦਿਖਾਵਾਂਗੇ ਦਰਸ਼ਕਾਂ ਨੂੰ, ਉਹ ਬੁਰਜ ਵੀ ਢਹਿ ਢੇਰੀ ਹੋਣ ਵਾਲਾ ਹੈ ਨਾ?
ਇਹ ਵੀਰ ਜੀ ਇੱਕ ਵਾਰੀ ਟੀਮ ਆਈ ਸੀਗੀ ਦਿੱਲੀ ਤੋਂ, ਜਿਹੜੀਆਂ ਪੁਰਾਤਨ ਬਿਲਡਿੰਗਾਂ ਦੀ ਸੰਭਾਲ ਦਾ ਕੋਈ ਮਹਿਕਮਾ ਹੁੰਦਾ, ਤੇ ਉਹ ਨਿਊਜ਼ ਲੱਗੀ ਸੀਗੀ ਵੀ ਚਲੋ ਇਹਦੀ ਮੁਰੰਮਤ ਕਰਵਾਉਣਗੇ, ਪਰ ਇਹ ਗੱਲ ਨੂੰ ਵੀ ਕਾਫੀ ਦੇਰ ਹੋ ਗਈ ਬਾਈ ਜੀ, ਜਾਣੀ ਕਿ 5-7 ਸਾਲ ਹੋ ਗਏ, ਕੋਈ ਨਹੀਂ ਦੁਬਾਰਾ ਜੀ ਆਇਆ ਇੱਥੇ ਸਰਕਾਰ ਦਾ ਕੋਈ ਮੁਲਾਜ਼ਮ, ਕੋਈ ਵੀ ਨੁਮਾਇੰਦਾ।
ਹੂੰ। ਜੀ। ਹੂੰ। ਇਹ ਤੁਹਾਡੇ ਖੇਤ ਦੇ ਵਿੱਚ ਬੁਰਜ ਹੈ, ਕਿੰਨੀ ਕੁ ਜਾਣਕਾਰੀ ਇਹਦੇ ਬਾਰੇ ਤੁਹਾਨੂੰ?
ਹਾਂਜੀ, ਜਾਣਕਾਰੀ ਤਾਂ ਬਾਈ ਜੀ ਐਵੇਂ ਹੀ ਹੈ, ਜਿਵੇਂ ਹੁਣ ਆਪਾਂ ਇਹਨੂੰ ਦੇਖਿਆ ਹਨਾ, ਤੇ ਸਾਨੂੰ ਮੇਰੇ ਭਾਪੇ ਹੋਰਾਂ ਤੋਂ ਪਤਾ ਲੱਗਿਆ, ਉਹਨਾਂ ਨੂੰ ਉਹਨਾਂ ਦੇ ਫਾਦਰ ਸਾਹਿਬ ਹੋਰਾਂ ਤੋਂ, ਜਾਣੀ ਕਿ ਮੇਰੇ ਦਾਦਾ ਜੀ ਉਹਦੇ ਤੋਂ, ਤੇ ਇੱਦਾਂ ਪੀੜ੍ਹੀ ਦਰ ਪੀੜ੍ਹੀ ਲੱਗਿਆ ਜੀ ਪਤਾ। ਬਾਕੀ ਉਹ ਕਹਿੰਦੇ ਨੇ ਵੀ ਇਹ ਤਾਂ ਵੀ ਬਹੁਤ ਪੁਰਾਣਾ ਗਾ, ਤੇ ਬਾਕੀ ਲੱਗਦਾ ਵੀ ਹੈ ਵੀਰੇ।
ਹੂੰ।
ਤੇ ਇਹਦੇ ਬਾਰੇ ਜੋ ਜਾਣਕਾਰੀ ਹੈ ਵੀ ਹੁਣ ਸਾਨੂੰ ਮੌਜੂਦਾ ਤਾਂ ਇੰਨਾ ਕੀ ਆ, ਸੁਣਨ 'ਚ ਬਹੁਤ ਕੁਛ ਆਇਆ ਵੀ ਕੋਈ ਕਹਿੰਦਾ ਇੱਥੇ ਹਨਾ ਵੀ ਕੋਈ ਢੋਲ ਵਜਾਉਂਦਾ ਸੀ ਕੋਈ ਅੱਗੇ ਯਾਰ ਇਕੱਠਾ ਕੁੱਠਾ ਕਰਨ ਵਾਲੇ ਪਿੰਡਾਂ ਨੂੰ। ਬਾਕੀ ਇਹ ਵੀ ਦੱਸਣਾ ਚਾਹੁੰਦਾ ਵੀਰੇ ਵੀ ਇਹ 12-12 ਕੋਹ 'ਤੇ ਨੇ, ਤਿੰਨ ਤਾਂ ਮੈਨੂੰ ਵੀ ਪਤਾ, ਇੱਕ ਭੱਦਲ ਬਾਡਾ ਵੀਰੇ, ਇੱਕ ਚਨਾਗਰ, ਇੱਕ ਇਹ ਆ ਵੀ ਕੋਈ ਪੁਰਾਣਾ ਹੋਣਾ ਕੋਈ ਸਿਸਟਮ ਹਨਾ, ਜਾਂ ਕੀ ਇਹ ਤੋਂ ਕੋਈ ਕੰਮ ਲੈਂਦੇ ਹੋਣੇ, ਜਾਂ ਕੋਈ ਇਹ ਇਤਿਹਾਸ ਦੀ ਕੀ ਗਵਾਹੀ ਦੇ ਰਿਹਾ।
ਜੀ।
ਬਸ ਸਾਨੂੰ ਇੰਨਾ ਕੁ ਪਤਾ ਵੀ ਜਿਹੜੀ ਜ਼ਮੀਨ ਆ ਇਹ ਖੇਵਟ ਰੇਤਗੜ੍ਹ ਦੀ ਆ ਜੀ, ਜਾਣੀ ਕਿ ਬੈ ਲਈ ਹੋਈ ਸਾਡੇ ਬਜ਼ੁਰਗਾਂ ਦੀ ਆ ਅਤੇ ਨਾਲ ਖੇਤ ਇਹ ਆਪਣਾ ਲੱਗਦਾ ਜੀ ਸਾਡੇ ਭੱਟੀ ਵਾਲ ਕਲਾਂ ਪਿੰਡ ਦਾ।
ਅੱਛਾ, ਜਿਹੜੀਆਂ ਇੱਥੋਂ ਠੀਕਰੀਆਂ ਠੁਕਰੀਆਂ ਵੀ ਬਹੁਤ ਨਿਕਲਦੀਆਂ ਨੇ, ਆਪਾਂ ਪਹਿਲਾਂ ਵੀ ਚਰਚਾ ਕਰੀ ਆ ਹਨਾ?
ਜੀ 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 ਵੀਰੇ।
ਇਹ ਕੋਈ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਹੋਈ ਆ ਇੱਥੇ ਆ ਕੇ ਗੌਰ, ਜਾਂ ਉਹਨਾਂ ਨੇ ਕੋਈ ਆਪਣਾ ਬੰਦਾ ਪੈ ਕੇ ਕੋਈ ਦੇਖਿਆ ਹੋਵੇ ਇਸ ਚੀਜ਼ ਨੂੰ?
ਇੱਕ ਵਾਰੀ ਬਾਈ ਜੀ ਪਤਾ ਕੀ ਹੈ, ਸਰਕਾਰ ਦੇ ਮੁਲਾਜ਼ਮ ਆਏ ਸੀਗੇ, ਦਿੱਲੀ ਦੀ ਟੀਮ ਦੱਸਦੇ ਨੇ ਵੀ ਉਹ ਇਹਨੂੰ ਚੈੱਕ ਕਰਕੇ ਕਿ ਵੀ ਇਹਦੀ ਮੁਰੰਮਤ ਹੋਊਗੀ, ਅਤੇ ਬਾਅਦ 'ਚ ਵੀਰੇ ਕੋਈ ਆਇਆ ਨਹੀਂ।
ਜੀ, ਠੀਕ ਹੈ।
ਅਤੇ ਇੰਨਾ ਜ਼ਰੂਰ ਉਹ ਨਿਊਜ਼ ਲੱਗੀ ਸੀ, ਉਹ ਵੀ ਨਿਊਜ਼ ਪੜ੍ਹੀ ਸੀ ਅਸੀਂ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਵੀਰੇ ਇਹੀ ਹੈ ਵੀ ਚੱਲ ਹਨਾ ਜਿਵੇਂ ਆਲੇ ਦੁਆਲੇ ਥੋਂ ਪਰਲੇ ਪਾਸੋਂ ਜਾਂ ਇਹਦੀ ਇਹ ਇੱਟਾਂ ਉੱਟਾਂ ਲੋਕ ਉਹ ਕਰੀ ਜਾਂਦੇ ਨੇ, ਅਸੀਂ ਤਾਂ ਚੱਲ ਕੇਅਰ ਕਰਦੇ ਨੇ, ਮੇਰੇ ਚਾਚੇ ਕਾ ਵਾਹਣ ਨਾਲ ਨੇੜੇ ਲੱਗਦਾ ਗਾ ਵੀ ਚੱਲ ਇਹਦੀ ਮੁਰੰਮਤ ਹੋ ਜੇ, ਨਹੀਂ ਇੱਦਾਂ ਵੀਰੇ ਨੇ ਹੌਲੀ ਹੌਲੀ ਖਤਮ ਹੋ ਜਾਣਾ, ਕਿਉਂਕਿ ਇਹ ਵੀ ਆਪਦੇ ਕਿਤੇ ਕਿਸੇ ਇਤਿਹਾਸ ਦੀ ਗਵਾਹੀ ਦੇ ਰਿਹਾ, ਨਹੀਂ ਤੁਹਾਨੂੰ ਪਤਾ ਇਹ ਵੀਰੇ ਹੋਰ।
ਜੀ, ਇੱਕ ਦੱਸਣ 'ਚ ਪਹਿਲਾਂ ਕੁਝ ਬੰਦੇ ਗੱਲਾਂ ਕਰ ਰਹੇ ਸੀ ਕਿ ਇੱਥੇ ਕੋਈ ਨਦੀ ਵੀ ਵਹਿੰਦੀ ਸੀ ਜੀ।
ਹਾਂਜੀ ਵੀਰੇ, ਸੁਣਨ 'ਚ ਆਇਆ ਵੀ ਇੱਥੋਂ ਦੀ ਕੋਈ ਪੁਰਾਣੀ ਹੰਸਾ ਨਦੀ ਵਹਿੰਦੀ ਸੀਗੀ, ਤਾਂ ਹੀ ਇੱਥੋਂ ਬਰੇਤੀ ਬਰੂਤੀ ਨਿਕਲਦੀ ਆ। ਇਤਿਹਾਸ ਆ ਵੀਰੇ, ਪੀੜ੍ਹੀ ਦਰ ਪੀੜ੍ਹੀ ਜਾਣੀ ਕਿ ਸੁਣਦੇ ਆ ਰਹੇ ਆਂਗੇ ਹਨਾ, ਅਤੇ ਇੱਦਾਂ ਸੁਣਨ 'ਚ ਹੀ ਆਇਆ ਬਾਈ।
ਹਾਂਜੀ, ਤੁਹਾਡਾ?
ਮਨਜੀਤ ਹੈ ਜੀ।
ਮਨਜੀਤ ਸਿੰਘ ਜੀ, ਜਿਹੜਾ ਇਹ ਬੁਰਜ ਆਪਾਂ ਦੇਖ ਰਹੇ ਹਾਂ ਸਕਰੀਨ ਦੇ ਪਿੱਛੋਂ, ਲੋਕ ਸਾਡੇ ਜਿਹੜੇ ਦਰਸ਼ਕ ਨੇ ਦੇਖ ਰਹੇ ਨੇ ਸਕਾਈ ਨਿਊਜ਼ ਪੰਜਾਬ ਦੇ, ਕਿੰਨੀ ਕੁ ਜਾਣਕਾਰੀ ਰੱਖਦੇ ਹੋ, ਕੀ ਇਤਿਹਾਸ ਦੇ ਵਿੱਚ ਇਹਦਾ ਵਿਸ਼ਲੇਸ਼ਣ ਆਪਾਂ ਕਰ ਸਕਦੇ ਹਾਂ?
ਅਸੀਂ ਜੀ ਕਦੋਂ ਦੇ ਹੀ ਦੇਖ ਰਹੇ ਹਾਂ।
ਅੱਛਾ।
ਔਰ ਇਹ ਬੁਰਜ ਨੂੰ।
ਹਾਂਜੀ।
ਹਾਂ, ਬਸ ਇੰਨੀ ਜਗ੍ਹਾ ਇਹ ਪਈ ਆ ਜੀ, ਮਾੜੀ ਮੋਟੀ ਜਿਹੀ ਗਰਾਂ ਗਰੂੰਡ ਕਿਤੇ ਪਹਿਲਾਂ ਕਦੇ ਆਈ ਆ, 15-20 ਸਾਲ ਦੀ ਗੱਲ ਆ।
ਅੱਛਾ ਜੀ ਜੀ।
ਉਹ ਵੀ ਰੇਗੜ ਨੂੰ ਆਉਂਦੀ ਮਾੜੀ ਮੋਟੀ ਦੀ ਜਾਂ ਇੱਕ ਦੇਖ ਰਹੀ ਉਰੇ। ਹਾਂ,
ਇਹ ਹੁਣ ਜਿਹੜਾ ਪਿੰਡ ਰੇਤਗੜ੍ਹ ਦੇ ਵਿੱਚ ਆਉਂਦਾ ਜਾਂ ਪੱਟੀਵਾਲ ਦੇ ਵਿੱਚ ਆਉਂਦਾ ਜੀ?
ਰੇਤਗੜ੍ਹ 'ਚ ਆਉਂਦਾ।
ਰੇਤਗੜ੍ਹ ਚ ਆਉਂਦਾ।
ਰੇਤਗੜ੍ਹ 'ਚ ਆਉਂਦਾ, ਠੀਕ ਹੈ।
ਹਾਂ ਹਾਂ।
ਤੇ ਇਹਦਾ ਕੋਈ ਹੋਰ ਵੀ ਕੋਈ ਪੁਰਾਣੀਆਂ ਚੀਜ਼ਾਂ ਨਿਕਲੀਆਂ ਨੇ ਸੁਣਨ ਚ ਆਇਆ ਵੀ ਇੱਥੋਂ ਗਾਗਰਾਂ ਗੁਗਰਾਂ ਤੌੜੇ
ਨਹੀਂ, ਜਾਂ ਫੋਟੋ ਲਿਖਦੇ ਨਾ।
ਫੁੱਟੇ ਹੋਏ? ਹਾਂਜੀ
ਹਾਂ, ਕਰਕੇ ਜਾਂ ਤੌੜੇ ਤੂੜੇ ਜੇ ਠੁੱਲੇ ਠਾਲੇ ਜੇ।
ਜੀ।
ਹਾਂ, ਬਸ ਇਹੋ ਜਿਹਾ ਸਮਾਨ
ਉਹ ਆਪਾਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਵੀ ਇੱਥੇ ਕੋਈ ਨਾ ਕੋਈ ਪਹਿਲਾਂ ਕੋਈ ਦੁਨੀਆ ਵੱਸਦੀ ਹੋਣੀ, ਕੋਈ ਲੋਕ ਰਹਿੰਦੇ ਹੋਣੇ, ਇਸ ਹਿਸਾਬ ਤੋਂ ਤਾਂ ਲੱਗਦਾ।
ਭਾਈ ਲੱਗਦਾ ਵੀ ਹੋਇਆ ਕੋਈ ਮਾੜੇ ਮੋਟੇ ਹੱਡ ਹੁੱਡ ਜਿਹੇ ਨਿਕਲਦੇ ਨਾ ਗਲੇ ਹੋਏ ਵਿੱਚੋਂ ਪੁਰਾਣੇ ਜੇ, ਵੀ ਕੋਈ ਪਹਿਲਾਂ ਥੇ ਥੂ ਹੋਵੇ, ਕੋਈ ਪਿੰਡ ਕਰਕੇ ਹੋਇਆ ਪਹਿਲਾਂ ਵੀ ਇੱਕਣ ਹੋ ਜਾਂਦਾ।
ਹੂੰ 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 ਠੀਕ ਹੈ ਜੀ। ਤੇ ਕੋਈ ਜਿਵੇਂ ਆਪਾਂ ਕਹਿ ਦਈਏ ਇੱਥੇ ਤੁਸੀਂ ਖੇਤਾਂ ਦੇ ਵਿੱਚ ਵੀ ਦੇਖਿਆ ਨਾ ਆਪਾਂ ਨੇ ਵੀ ਉਹ ਠੀਕਰੀਆਂ ਨਿਕਲਦੀਆਂ ਨੇ, ਇੱਕ ਇਹ ਵੀ ਦੱਸਣ ਚ ਆਇਆ, ਸੁਣਨ ਚ ਆਇਆ ਲੋਕਾਂ ਤੋਂ ਕਿ ਕੋਈ ਨਦੀ ਵਗਦੀ ਸੀ ਇੱਥੋਂ ਦੀ ਕੋਈ?
ਹਾਂ ਹਾਂ। ਨਦੀ ਪਰਾਂ ਦੀ ਨਾ, ਪਰਾਂ ਦੀ ਨਦੀ ਆਉਂਦੀ ਮਾੜੀ ਮੋਟੀ।
ਅੱਛਾ, ਠੀਕ ਹੈ ਜੀ,
ਹਾਂ, ਉਹ ਪਰਾਂ ਦੀ ਆਲੂ ਜ਼ਮੀਨ ਦਾ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ ਹਾਂ।
ਤੋ ਇਹ ਸੀ ਸਾਡੀ ਖਾਸ ਪੇਸ਼ਕਸ਼, ਉਮੀਦ ਕਰਦਾ ਤੁਸੀਂ ਪਸੰਦ ਕਰੋਗੇ ਤੇ ਇਹਨੂੰ ਖੂਬ ਸ਼ੇਅਰ ਵੀ ਕਰੋਗੇ। ਅਗਲੇ ਹਫਤੇ ਫਿਰ ਅਸੀਂ ਕਿਸੇ ਹੋਰ ਅਜਿਹੀ ਰਹੱਸਮਈ ਚੀਜ਼ ਤੋਂ ਪਰਦਾ ਚੱਕਾਂਗੇ ਤੇ ਕਰਾਂਗੇ ਸਾਂਝਾ ਤੁਹਾਡੇ ਨਾਲ। ਮੈਂ ਮੇਰੇ ਕੈਮਰਾ ਪਰਸਨ ਧੰਨ ਸਿੰਘ ਰਾਟੋਲ ਦੇ ਨਾਲ ਜਗਦੀਪ ਸਿੰਘ, ਸਕਾਈ ਨਿਊਜ਼ ਪੰਜਾਬ, ਭਵਾਨੀਗੜ੍ਹ। ਪੰਜਾਬ ਦਾ ਇੱਕ ਪਿੰਡ ਅਜਿਹਾ ਵੀ।